ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਤੁਸੀਂ ਸਾਰੇ ਘੈਂਟ ਹੋਏਗੇ, ਵਧੀਆ ਹੋਏਗੇ, ਹਨਾ? ਸਿਆਣੇ ਕਹਿੰਦੇ ਆ ਨਾ ਵੀ ਜਦੋਂ ਜਾਨੂ ਇਨਸਾਨ ਨੂੰ ਅਕਲ ਆਉਣ ਲੱਗਦੀ ਆ, ਜਾਨੂ ਗਾਹਾਂ ਜਾਣ ਦੀ ਤਿਆਰੀ ਹੋ ਜਾਂਦੀ ਆ, ਜਾਨੂ ਜਾਣੀ ਸਮਝ ਆਉਂਦੀ ਆ ਦੁਨੀਆਦਾਰੀ ਦੀ ਵੀ ਕਿਵੇਂ ਯਾਰ ਦੁਨੀਆ ਦੇ ਵਿੱਚ ਰਹਿਣਾ, ਲੋਕਾਂ ਨਾਲ ਵਿਚਰਨਾ, ਕਿੱਦਾਂ ਗੱਲਬਾਤ ਕਰਨੀ ਆ, ਹੈ ਕਿਹੋ ਜਿਹਾ ਖਾਣਾ ਪਹਿਨਣਾ, ਮਤਲਬ ਜਾਨੂ ਮੁੱਕ ਜਾਂਦੇ ਆ ਹਨਾ, ਵੀ ਦਾਣੇ ਮੁੱਕ ਜਾਂਦੇ ਆ ਜਾਂ ਸਾਹ ਮੁੱਕ ਜਾਂਦੇ ਆ, ਕੁਝ ਵੀ ਲਾ ਲਓ। ਪਰ ਕਹਿੰਦੇ ਜਿਹੜੇ ਬੰਦੇ ਨਾ, ਜਦੋਂ ਬੰਦੇ ਨੂੰ ਗਿਆਨ ਹੋਣ ਲੱਗ ਜਾਂਦਾ, ਕਈ ਬੰਦੇ ਤਾਂ ਸਾਰੀ ਜ਼ਿੰਦਗੀ ਉਹ ਗਿਆਨ ਨਹੀਂ ਲੈਂਦੇ ਹੈਗੇ। ਸਾਰੀ ਜ਼ਿੰਦਗੀ ਆਪਾਂ ਕਹਿ ਨਹੀਂ ਦਿੰਦੇ ਸਾਰੀ ਜ਼ਿੰਦਗੀ ਉਹ ਅਕਲ ਨਹੀਂ ਆਈ ਯਾਰ, ਕਹਿ ਨਹੀਂ ਦਿੰਦੇ। ਅਕਲ ਕੀ ਹੁੰਦੀ ਹੈ? ਅਕਲ ਹੁੰਦੀ ਹੈ ਸ਼ਰਮ। ਅਕਲ ਹੁੰਦੀ ਹੈ ਸ਼ਰਮ। ਜਦੋਂ ਬੰਦੇ ਨੂੰ ਗਿਆਨ ਹੋਣ ਲੱਗ ਜਾਂਦਾ ਨਾ, ਉਹ ਬੰਦੇ ਨੂੰ ਆਪਣੇ ਪਿੱਛੇ ਜਿਹੜਾ ਸਮਾਂ ਬੀਤਿਆ, ਜਿਵੇਂ ਹੁਣ ਆਪਾਂ ਪੰਜਾਹ ਕੁ ਸਾਲ ਦੇ ਸਮਝ ਲਓ ਬੰਦਾ ਹੋ ਗਿਆ, ਪੰਜਾਹ ਦਾ, ਪਚਵੰਜਾ ਦਾ, ਪੰਤਾਲੀ, ਜਿੰਨੇ ਕੁ ਦਾ ਵੀ ਹੈ ਨਾ, ਵੱਡਾ ਹੋ ਗਿਆ, ਸਮਝਦਾਰ ਜਿਹਾ ਹੋ ਗਿਆ, ਮੈਚੁਰ ਹੋ ਗਿਆ, ਬੱਚੇ ਉਹਦੇ ਮਤਲਬ ਵਿਆਹੁਣੇ ਵਾਲੇ ਆ, ਇੰਨੀ ਕੁ ਉਮਰ ਦਾ ਹੋ ਗਿਆ ਨਾ। ਉਹ ਬੰਦੇ ਨੂੰ ਆਪਣੇ ਪਿੱਛੇ ਨਾ ਜਦੋਂ ਬਹਿ ਕੇ ਕਦੇ ਉਹ ਬਹਿੰਦਾ, ਆਪਣੇ ਆਪ ਨਾਲ ਗੱਲਾਂ ਕਰਦਾ, ਉਹਨੂੰ ਆਪਣੇ ਪਿਛੋਕੜ ਤੇ ਸ਼ਰਮ ਜਿਹੀ ਆਉਣ ਲੱਗ ਜਾਂਦੀ ਆ ਵੀ ਯਾਰ ਮੈਂ ਯਾਰ ਉਹ ਸਮੇਂ ਆਪਾਂ ਕੀ ਕਰਦੇ ਰਹੇ ਹੈ ਨਾ, ਫਲਾਨੇ ਬੰਦੇ ਨੂੰ ਕਿਵੇਂ ਬੋਲਦੇ ਰਹੇ, ਫਲਾਨੇ ਰਿਸ਼ਤੇਦਾਰ ਨਾਲ ਕਿਹੋ ਜਿਹਾ ਸਲੂਕ ਕਰਿਆ, ਫਲਾਨੇ ਨੂੰ ਕੀ ਕਹਿੰਦੇ ਰਹੇ, ਫਲਾਨੇ ਯਾਰ ਦੋਸਤ ਨਾਲ ਐਵੇਂ ਐ ਬੇਈਮਾਨੀ ਕਰੀ ਜਾਂ ਕੁਛ ਕਰਿਆ। ਉਹਨੂੰ ਆਪਣੀਆਂ ਕਮੀਆਂ ਨਜ਼ਰ ਆਉਂਦੀਆਂ ਨੇ, ਉਹ ਆਪਣੇ ਆਪ 'ਚ ਸ਼ਰਮਿੰਦਾ ਹੁੰਦਾ ਬੈਠਾ, ਕਹਿੰਦਾ ਕਿਸੇ ਨੂੰ ਆਪਣੇ ਆਪ 'ਚ ਯਾਰ ਕੀ ਕਰਦੇ ਰਹੇ ਹੈ। ਇਹ ਕਹਿੰਦੇ ਬਹੁਤ ਵੱਡੀ ਗੱਲ ਹੁੰਦੀ ਆ। ਅਕਲ ਜਿਹਨੂੰ ਹੁੰਦੀ ਆ ਉਹੀ ਬੰਦਾ ਝੁਕਦਾ ਹੁੰਦਾ, ਉਹਦੇ ਅੰਦਰ ਹੀ ਸ਼ਰਮ ਹੁੰਦੀ ਆ, ਹੈ। ਮਤਲਬ ਜਿਹੜਾ ਬੰਦਾ ਹੰਕਾਰੀ ਹੁੰਦਾ, ਜਿਹੜੇ ਬੰਦੇ ਦੇ ਅੰਦਰ ਅੱਤ ਦਾ ਹੰਕਾਰ ਭਰਿਆ ਹੋਇਆ, ਉਹਨੂੰ ਕੋਈ ਅਕਲ ਨਹੀਂ ਹੁੰਦੀ, ਕਿਉਂਕਿ ਉਹਨੇ ਕਿਸੇ ਦੀ ਸੁਣਨੀ ਨਹੀਂ ਹੁੰਦੀ, ਉਹਨੇ ਆਪਣੀ ਮਰਜ਼ੀ ਕਰਨੀ ਹੁੰਦੀ ਆ, ਉਹਦੇ ਅੰਦਰ ਕੋਈ ਸ਼ਰਮ ਨਹੀਂ ਹੁੰਦੀ। ਉਹ ਹੰਕਾਰੀ ਬੰਦੇ ਨੇ ਨਾ ਜੇ ਕੋਈ ਉਹ ਤੋਂ ਉਹ ਤੋਂ ਕੋਈ ਗਲਤ ਵੀ ਕੰਮ ਹੋ ਜੇ, ਉਹ ਕਿਤੇ ਹਾਰ ਹੂਰ ਵੀ ਜਾਵੇ, ਉਹਨੇ ਸਮਝਣਾ ਥੋੜ੍ਹਾ ਆ ਵੀ ਮੈਂ ਹਾਰ ਗਿਆ ਜਾਂ ਮੇਰੇ ਤੋਂ ਗਲਤ ਮੇਰੇ ਤੋਂ ਥੋੜ੍ਹਾ ਗਲਤੀ ਹੋਈ ਆ, ਉਹਨੇ ਦੂਜੇ ਨੂੰ ਗਲਤ ਠਹਿਰਾਉਣ 'ਚ ਲੱਗਿਆ ਰਹਿਣਾ, ਬਸ ਆਪਣੇ ਹੰਕਾਰ 'ਚ ਰਹਿਣਾ ਵੀ ਮੈਂ ਤਾਂ ਸਹੀ ਆ, ਹੈ। ਜਿਹੜਾ ਬੰਦਾ ਮਤਲਬ ਗਿਆਨਵਾਨ ਹੋਣ ਲੱਗ ਜਾਂਦਾ ਨਾ, ਉਹਦੇ ਅੰਦਰ ਸ਼ਰਮ ਆਉਣ ਲੱਗ ਜਾਂਦੀ ਆ, ਉਹਨੂੰ ਆਪਣੇ ਆਪ ਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ। ਇਹ ਗੱਲ ਬਹੁਤ ਵੱਡੀ ਆ। ਸਿਆਣਿਆਂ ਕਹਿੰਦੇ ਕੋਸ਼ਿਸ਼ ਹਰ ਕੋਈ ਕਰਦਾ, ਕੋਸ਼ਿਸ਼ ਜ਼ਿੰਦਗੀ 'ਚ ਕੌਣ ਨਹੀਂ ਕਰਦਾ, ਪਰ ਪਾਣੀ ਨੂੰ ਰਿੜਕਣ ਨਾਲ ਕਦੇ ਮੱਖਣ ਨਹੀਂ ਨਿਕਲਦਾ ਹੁੰਦਾ। ਕੋਸ਼ਿਸ਼ ਜਿੰਨੀ ਮਰਜ਼ੀ ਕਰੀ ਜਾਓ, ਜੇ ਆਪਾਂ ਰਿੜਕਦੀ ਪਾਣੀ ਹੋਈਏ, ਜਿੰਨਾ ਮਰਜ਼ੀ ਜ਼ੋਰ ਮਾਰੀ ਚੱਲੋ, ਉਹ 'ਚੋਂ ਮੱਖਣ ਥੋੜ੍ਹਾ ਨਿਕਲਣਾ। ਥੱਲੇ ਵੀ ਵਸਤੂ ਜਿੱਥੇ ਆਪਾਂ ਕੋਸ਼ਿਸ਼ ਕਰਦੇ ਹਾਂ, ਸਾਡਾ ਰਾਹ ਵੀ ਸਹੀ ਹੋਣਾ ਚਾਹੀਦਾ, ਜਿਹੜੀ ਚੀਜ਼ ਸਾਡੀ ਮੰਜ਼ਿਲ ਵੀ ਸਹੀ ਹੋਣੀ ਚਾਹੀਦੀ ਹੈ ਨਾ, ਜਿੱਥੇ ਜਿਹਦੇ ਲਈ ਅਸੀਂ ਜੱਦੋ ਜਹਿਦ ਕਰਦੇ ਹਾਂ, ਹੈਂ। ਰਾਹ ਸਾਡਾ ਖਰਾਬ ਹੋਵੇ ਤੇ ਅਸੀਂ ਫਿਰ ਦੂਜੇ ਨੂੰ ਦੋਸ਼ ਦਈਏ। ਐਵੇਂ ਨਾ ਮੈਂ ਤੁਹਾਨੂੰ ਜਿਹੜੀ ਗੱਲ ਦੱਸਣੀ ਚਾਹੁੰਦਾ ਵੀ ਸਾਡੇ ਕੋਈ ਰਿਸ਼ਤੇਦਾਰ ਹੁੰਦਾ ਸੀਗਾ ਵੀ ਜ਼ਿੰਦਗੀ ਦੇ ਵਿੱਚ ਨਾ ਕਦੇ ਵੀ ਤੁਸੀਂ ਜਿਹੜਾ ਕੁਛ ਮਰਜ਼ੀ ਕਰ ਲਓ, ਜਿੰਨੀ ਕੁ ਆਪਾਂ ਨੂੰ ਸਮਝ ਆਉਂਦੀ ਹੈ ਦੁਨੀਆ 'ਚ ਜਦੋਂ ਤੁਸੀਂ ਵਿਚਰਨਾ ਨਾ, ਸਮਝ ਨਾਲ ਵਿਚਰਿਆ ਕਰੋ ਜਿੱਥੇ ਜਾਣਾ। ਅੱਜ ਕੱਲ੍ਹ ਇਹ ਇਹ ਸਮਾਂ ਦੂਏ ਦੀ ਕੋਈ ਨਹੀਂ ਸੁਣਦਾ। ਅਗਲਾ ਕਹਿੰਦਾ ਤੂੰ ਮੈਨੂੰ ਦੇਖ ਤੇ ਮੇਰੀ ਸੁਣ, ਮੈਂ ਤੈਨੂੰ ਦੱਸਦਾ, ਤੈਨੂੰ ਕੀ ਪਤਾ। ਪਰ ਨਹੀਂ, ਦੂਜਿਆਂ ਨੂੰ ਵਾਚ ਕਰਨਾ ਸਿੱਖੋ, ਦੂਜਿਆਂ ਨੂੰ ਸਮਝ, ਉਹਨਾਂ ਤੋਂ ਮਤਲਬ ਬਹੁਤ ਕੁਝ ਲੱਭਦਾ। ਜਦੋਂ ਆਪਾਂ ਕਿਸੇ ਰਿਸ਼ਤੇਦਾਰੀ 'ਚ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਧਿਆਨ ਨਾਲ ਦੇਖੋ ਵੀ ਇਹ ਕਿਵੇਂ ਉੱਪਰ ਚੜ੍ਹਿਆ ਬੰਦਾ, ਇਹਨੇ ਕਿਵੇਂ ਤਰੱਕੀ ਕਰੀ। ਜੈਲਸੀ ਨਾ ਕਰੋ, ਜੈਲਸੀ ਨਾ ਕਰੋ। ਕਹਿੰਦੇ ਆਪਣੇ ਘਰ ਨੂੰ ਦੇਖ ਕੇ ਖਾਣਾ ਚਾਹੀਦਾ, ਆਪਣੇ ਘਰ ਦੀ ਆਮਦਨ ਦੇਖ ਕੇ ਖਾਣਾ ਪਹਿਨਣਾ ਚਾਹੀਦਾ। ਕਹਿੰਦੇ ਗਵਾਂਢੀਆਂ ਦੀ ਤਰੱਕੀ ਦੇਖ ਕੇ ਰੀਸ ਕਰਨੀ ਚਾਹੀਦੀ ਆ। ਜੇ ਗਵਾਂਢੀ ਤਰੱਕੀ ਕਰੇ, ਉਹਨੂੰ ਦੇਖ ਕੇ ਸਾੜਾ ਨਹੀਂ ਕਰਨਾ ਚਾਹੀਦਾ, ਸਗੋਂ ਰੀਸ ਕਰੋ ਉਹਦੀ, ਉਹਦੇ ਵਾਂਗੂ ਮਿਹਨਤ ਕਰੋ ਵੀ ਇੱਥੇ ਪਹੁੰਚੀਏ। ਹੈਂ, ਆਪਣੇ ਘਰ ਨੂੰ ਦੇਖ ਕੇ ਖਾਓ ਪਹਿਨੋ, ਆਪਣੀ ਚਾਦਰ ਦੇਖ ਕੇ ਪੈਰ ਪਸਾਰੋ। ਇਹ ਦੋ ਗੱਲਾਂ ਮੇਨ ਹੁੰਦੀਆਂ, ਪਰ ਇਹ ਇਹੀ ਅਸੀਂ ਉਲਟ ਕਰਨ ਲੱਗ ਗਏ। ਹੁਣ ਚਾਦਰ ਕੋਈ ਨਹੀਂ ਦੇਖਦਾ, ਚੱਕੀ ਜਾਂਦੇ ਆ ਫੱਟੇ, ਤੇ ਗਵਾਂਢੀ ਉਹ ਉਹ ਨਹੀਂ ਦੇਖਦਾ ਵੀ ਇਹ ਬੰਦੇ ਨੇ ਤਰੱਕੀ ਕਿਵੇਂ ਕਰੀ ਹੈ, ਬਸ ਉਹ ਉਹਦੇ ਉਹਦੇ ਤੇ ਸਾੜਾ ਕਰਨ ਤੇ ਲੱਗ ਜਾਂਦੇ ਆ। ਵੀ ਦੁਨੀਆਦਾਰੀ 'ਚ ਜਦੋਂ ਤੁਸੀਂ ਰਹਿੰਦੇ ਹੋ ਨਾ, ਦੂਜਿਆਂ ਨੂੰ ਦੇਖੋ, ਕਿਸੇ ਬੰਦੇ ਸਿਰ ਟੈਨਸ਼ਨ ਕਿਉਂ ਆ। ਕੋਈ ਬੰਦਾ ਜਿਵੇਂ ਮਤਲਬ ਇਹ ਚੰਗਾ ਭਲਾ ਸੀ ਯਾਰ, ਇਹ ਕਿੱਥੋਂ ਇਹਦਾ ਮਤਲਬ ਕੰਮ ਖਰਾਬ ਹੋਇਆ, ਉਹ ਤੇ ਖੁਸ਼ ਨਾ ਹੋ। ਜਿਵੇਂ ਕਹਿੰਦੇ ਦੁਸ਼ਮਣ ਮਰੇ ਦੀ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਕਿਸੇ ਦੀ ਖੁਸ਼ੀ ਨਾ ਕਰੋ, ਕਿਸੇ ਤੇ ਸਾੜਾ ਨਾ ਕਰੋ, ਉਹਨੂੰ ਨੋਟ ਕਰੋ। ਜੇ ਜ਼ਿੰਦਗੀ ਤੁਸੀਂ ਵਧੀਆ ਜਿਉਣੀ ਹੈ, ਜੇ ਤੁਸੀਂ ਜ਼ਿੰਦਗੀ 'ਚ ਕੁਝ ਸਿੱਖਣਾ, ਉਹਨੂੰ ਦੇਖੋ ਵੀ ਯਾਰ ਉਹਦਾ ਸਮਾਂ ਜੇ ਕਿਸੇ ਦਾ ਨੁਕਸਾਨ ਹੋ ਗਿਆ, ਨਾਲੇ ਉਹਦਾ ਦੁੱਖ ਵੰਡਾਓ, ਵੀਰੇ ਬਹੁਤ ਮਾੜਾ ਹੋਇਆ, ਕਿਵੇਂ ਹੋਇਆ ਤੇਰੇ ਨਾਲ, ਇੱਕਣ ਨਹੀਂ ਨਾ ਆਪ ਸਿੱਖਿਆ ਲਓ ਵੀ ਇੱਕਣ ਨਹੀਂ ਕਰਨਾ। ਜੇ ਕੋਈ ਤਰੱਕੀ ਕਰਦਾ, ਉਹਨੂੰ ਦੇਖੋ ਧਿਆਨ ਨਾਲ, ਸਾੜਾ ਨਾ ਕਰੋ, ਔਕਣ ਕਰਨ ਦੀ ਕੋਸ਼ਿਸ਼ ਕਰੋ। ਆਪਣੇ ਬੱਚਿਆਂ ਨੂੰ ਸਮਝਾਓ ਵੀ ਪੁੱਤ ਆਹ ਕੰਮ ਜੇ ਆਪਾਂ ਐ ਕਰਕੇ ਦੇਖ ਲਈਏ ਆਪਾਂ ਵੀ, ਕਿਹਦਾ ਨਹੀਂ ਲੋਟ ਆਇਆ। ਜੇ ਚੰਗੀ ਹੈ ਨਾ, ਵਿੱਚ ਪਤੀਲੇ ਦੇ ਮੱਖਣ ਮੁੱਖਣ ਪਾਇਆ ਹੋਊ, ਮਧਾਣੀ ਰਿੜਕਾਂਗੇ, ਲੱਸੀ ਬਣੂਗੀ, ਮੱਖਣ ਬਣੂਗਾ, ਮੱਖਣ ਦਾ ਫਿਰ ਘਿਓ ਵੀ ਬਣੂਗਾ, ਸਭ ਕੁਝ। ਜੇ ਹੁਣ ਪਾਣੀ 'ਚ ਮਧਾਣੀ ਪਾਈ ਰੱਖਾਂਗੇ, ਫਿਰ ਪਾਈ ਰੱਖੋ, ਫਿਰ ਕੁਝ ਨਹੀਂ ਹੈਗਾ, ਫਿਰ ਸੜੀ ਜਾਓ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਗੱਲਬਾਤ ਸਮਝ ਗਏ ਨਾ ਵੀ ਮਤਲਬ ਦੁਨੀਆ 'ਚ ਆਹੀ ਗੱਲਾਂ ਬਾਤਾਂ ਹੁੰਦੀਆਂ ਨੇ, ਪਰ ਇਹ ਅਕਲ ਕਹਿੰਦੇ ਹੁੰਦੇ ਆ ਜਾਨੂੰ ਆਉਂਦੀ ਆ। ਹੁਣ ਅਸੀਂ ਵੀ ਹੌਲੀ ਹੌਲੀ ਹੁਣ ਗਲਤੀਆਂ ਹੀ ਕਰਦੇ ਰਹੇ ਹਾਂ, ਪਰ ਜਾਨੂੰ ਫਿਰ ਬੰਦਾ ਗਾਹਾਂ ਫਿਰ ਉਹਦੇ ਬਸ ਨਹੀਂ ਰਹਿੰਦਾ ਕੁਛ, ਜਾਨੂੰ ਫਿਰ ਅਕਲ, ਕਿਉਂਕਿ ਫਿਰ ਗਾਹਾਂ ਮੂਹਰੇ ਬੱਚਿਆਂ ਦੀ ਮੁਖਤਿਆਰੀ ਆ ਜਾਂਦੀ, ਆਪ ਬੰਦਾ ਸਿਆਣਾ ਹੋ ਜਾਂਦਾ, ਉਹ ਗੱਲ ਨਹੀਂ ਰਹਿੰਦੀ। ਉਮਰ ਸਾਵੇ ਰੱਸੀ ਵੱਟ ਲੈਣੀ ਚਾਹੀਦੀ ਆ, ਬੇੜ ਵੱਟੀ ਟਾਈਮ ਨਾਲੇ ਬੇੜ ਵੱਟੀ ਅਗਲਾ ਭਰੀ ਪਾ ਕੇ ਤੁਰਦਾ ਲੱਗਦਾ ਕਿ ਨਹੀਂ। ਵੀਰੇ ਗੱਲ ਸਮਝ ਆ ਗਈ ਤਾਂ ਜਰੂਰ ਲਾਈਕ ਸ਼ੇਅਰ ਕਰ ਦਿਆ ਕਰੋ, ਬੜਾ ਪਿਆਰ ਮਿਲਦਾ ਵੀਰੇ ਤੁਹਾਡਾ, ਧੰਨਵਾਦ ਜੀ, thank you ਜੀ।